ਦਿਨ ਰਾਤ ਦੇ ਸਮੇਂ ਅਨੁਸਾਰ ਖਿਨ ਖਿਨ ਕਾਲ ਵਿੱਚ ਪਰਮਾਤਮਾ ਦੀ ਭਗਤੀ ਕਰਦੇ ਰਹਿੰਦੇ ਨੇ, ਨਾਮ ਜਪਦੇ ਰਹਿੰਦੇ ਹੈ। 9 ਪ੍ਰਕਾਰ ਦੀ ਭਗਤੀ ਆਪਾਂ ਕਈ ਵਾਰ ਸੁਣੀ ਹੈ, ਜਿਹਦੇ ਵਿੱਚੋਂ ਸ਼ਰਵਣ ਭਗਤੀ ਹੈ, ਜੋ ਗੁਰੂ ਦੀਆਂ ਗੱਲਾਂ ਸੁਣਨੀਆਂ, ਰੱਬ ਦੀਆਂ ਬਾਤਾਂ ਸੁਣਨੀਆਂ, ਗੁਰਬਾਣੀ ਸੁਣਨੀ ਹੈ, ਕਥਾ ਸੁਣਨੀ ਹੈ, ਕੀਰਤਨ ਸੁਣਨਾ ਹੈ, ਇਹ ਸ਼ਰਵਣਾ ਭਗਤੀ ਹੈ। ਨਾਮ ਸਰਵਣ ਕਰਨਾ ਹੈ, ਇਹਨੂੰ ਸ਼ਰਵਣ ਭਗਤੀ ਕਹਿ ਦਿੰਦੇ ਹੈ। ਦੂਜਾ ਹੈ ਸਿਮਰਨ ਭਗਤੀ, ਜੋ ਨਾਮ ਦਾ ਸਿਮਰਨ ਕਰਨਾ ਹੈ, ਇਹ ਸਿਮਰਨ ਭਗਤੀ ਹੋ ਗਈ। ਤੇ ਫਿਰ ਕੀਰਤਨ, ਵਡਿਆਈ ਕਰਨੀ ਪਰਮਾਤਮਾ ਦੀ ਜਾਂ ਕੀਰਤਨ ਕਰ ਲੈਣਾ, ਇਹ ਵੀ ਇੱਕ ਭਗਤੀ ਹੋ ਗਈ। ਤੇ ਫਿਰ ਇਸੇ ਤਰ੍ਹਾਂ ਪਾਦ ਸੇਵ, ਸਾਧ ਸੰਗਤ ਦੇ ਚਰਨਾਂ ਦੀ ਸੇਵਾ ਕਰਨੀ, ਗੁਰੂ ਸਾਹਿਬ ਜੀ ਦੇ ਚਰਨਾਂ ਦੀ ਸੇਵਾ ਕਰਨੀ, ਅਰਚਾਨ ਜਲ ਛਿੜਕਣਾ ਗੁਰੂ ਘਰ ਵਿੱਚ ਆ ਕਰਕੇ, ਤੋ ਜਾਂ ਸੁਗੰਧੀਆਂ ਦਾ ਛਿੜਕਾਅ ਕਰ ਦੇਣਾ, ਪਰਫਿਊਮ ਆਦਿ ਕੇ ਛਿੜਕ ਦੇਣੇ, ਅਤਰ ਛਿੜਕ ਦੇਣੇ, ਦਾਸਾ ਆਪਣੇ ਆਪ ਨੂੰ ਦਾਸ ਬਣਾ ਕੇ ਰੱਖਣਾ ਗੁਰੂ ਦਾ, ਸਖਪਨ ਪ੍ਰੇਮ ਵਿੱਚ ਭਿੱਜ ਕੇ ਕਿਤੇ ਕਿਤੇ ਮਿੱਤਰਤਾ ਭਾਵ ਕਰ ਲੈਣੀ ਗੁਰੂ ਸਾਹਿਬ ਜੀ ਦੇ ਨਾਲ, ਜਿਵੇਂ ਸੈਦੇ ਮਲਾਹ ਨੇ ਕਰ ਲਈ ਸੀ ਨਾ। ਉਹ ਜਿਵੇਂ ਸੈਦਾ ਮਲਾਹ ਸੰਗਤ ਜੀ ਨਦੀ ਦੇ ਕਿਨਾਰੇ, ਸਤਲੁਜ ਦਰਿਆ ਦੇ ਕਿਨਾਰੇ ਬੇੜੀ ਚਲਾਉਂਦਾ ਤੇ ਉਹਦੇ ਵਿੱਚ ਜਿਹੜੀਆਂ ਸ੍ਰੀ ਅਨੰਦਪੁਰ ਸਾਹਿਬ ਨੂੰ ਸੰਗਤਾਂ ਆਉਂਦੀਆਂ, ਉਹਨਾਂ ਨੂੰ ਵਿੱਚ ਬਿਠਾ ਲੈਂਦਾ, ਪਾਰ ਕਰ ਦਿੰਦਾ। ਪੁੱਛਦਾ ਰਹਿੰਦਾ, ਭਾਈ ਤੁਸੀਂ ਕਿੱਧਰੋਂ ਆਏ ਐ? ਕੋਈ ਦੱਸਦਾ ਜੀ ਅਸੀਂ ਕਾਬਲ ਤੋਂ ਆਏ ਐ, ਕੋਈ ਕੰਧਾਰ ਤੋਂ ਕਹਿੰਦਾ, ਕੋਈ ਦੱਖਣ ਵਾਲੇ ਪਾਸਿਓਂ ਕਹਿੰਦਾ। ਕਹਿੰਦੇ ਇੰਨੀ ਇੰਨੀ ਦੂਰੋਂ ਤੁਸੀਂ ਆਏ ਐ, ਕਿੱਥੇ ਚੱਲੇ ਜੇ? ਅਖੇ ਜੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕਲਗੀਧਰ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਵਸਦੇ ਨੇ, ਉਹਨਾਂ ਦੇ ਦਰਸ਼ਨਾਂ ਵਾਸਤੇ ਚੱਲੇ ਹਾਂ। ਇੱਦਾਂ ਸੰਗਤਾਂ ਪਾਸੋਂ ਉਹਨਾਂ ਦੀ ਵਡਿਆਈ, ਉਹਨਾਂ ਦੀ ਮਹਿਮਾ ਸੁਣਦੇ ਰਹਿਣਾ। ਤੇ ਫਿਰ ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਣ ਕਾ ਚਾਓ। ਜਿਵੇਂ ਗੁਰੂ ਦੀ ਵਡਿਆਈ ਸੁਣੀ, ਨਾਮ ਸੁਣਿਆ, ਰੋਜ਼ ਸੁਣਦੇ ਰਹਿਣਾ, ਮਨ ਵਿੱਚ ਚਾਅ ਲੱਗ ਗਿਆ।
ਕਿ ਐਸੇ ਗੁਰੂ ਦੇ ਕਿਰਪਾ ਕਰਕੇ ਮੈਨੂੰ ਵੀ ਦਰਸ਼ਨ ਹੋਣ ਕਿਤੇ। ਹੁਣ ਮਲਾਹ ਸੀ ਤੇ ਹੁਣ ਆਪਣੇ ਤਰੀਕੇ ਨਾਲ ਸੋਚਦਾ ਕਿ ਮਹਾਰਾਜ ਕਿਰਪਾ ਕਰੋ, ਕਿਤੇ ਤੁਸੀਂ ਇੱਥੇ ਦਰਿਆ ਦੇ ਕੰਢੇ 'ਤੇ ਆਓ, ਮੇਰੀ ਬੇੜੀ ਵਿੱਚ ਬੈਠੋ, ਮੈਂ ਤੁਹਾਨੂੰ ਦਰਿਆ ਦੀ ਸੈਰ ਕਰਾਵਾਂ, ਦਰਿਆ ਤੋਂ ਪਾਰ ਲਾਵਾਂ। ਇੱਦਾਂ ਮਨ ਵਿੱਚ ਸੋਚਾਂ ਸੋਚਣ ਲੱਗ ਪਿਆ। ਇਹ ਮੁਸਲਮਾਨ ਹੈ ਸੈਦਾ ਮਲਾਹ, ਮਨ ਦੇ ਵਿੱਚ ਐਸੇ ਖਿਆਲ ਕਰਦਾ ਹੈ। ਬਾਕੀ ਜਿਹਦਾ ਜਿਵੇਂ ਕੋਈ ਕਿੱਤਾ ਹੁੰਦਾ ਹੈ, ਉਹ ਉਸੇ ਤਰ੍ਹਾਂ ਹੀ ਸੋਚਦਾ ਹੈ ਨਾ। ਤੇ ਉਹ ਜਿਵੇਂ ਕਹਿੰਦੇ ਇੱਕ ਕੋਈ ਆਜੜੀ ਸੀ ਤੇ ਬੈਠਾ ਹੋਇਆ ਖੁਦਾ ਦੇ ਨਾਲ ਪਿਆ ਗੱਲਾਂ ਕਰੇ। ਕਹਿੰਦਾ ਕਿ ਐ ਖੁਦਾ, ਤੂੰ ਵੀ ਮੇਰੇ ਵਰਗਾ ਹੀ ਹੈ, ਮੇਰਾ ਵੀ ਅੱਗੇ ਪਿੱਛੇ ਕੋਈ ਨਹੀਂ ਹੈ ਤੇ ਸੁਣਿਆ ਤੇਰਾ ਵੀ ਅੱਗੇ ਪਿੱਛੇ ਕੋਈ ਨਹੀਂ ਹੈ, ਤੇ ਮੇਰਾ ਮਾਂ ਬਾਪ ਕੋਈ ਨਹੀਂ ਹੈ, ਮੈਂ ਵੀ ਅਨਾਥ ਹਾਂ ਤੇ ਤੂੰ ਵੀ ਅਨਾਥ ਹੈ, ਤੇਰਾ ਵੀ ਕੋਈ ਮਾਂ ਬਾਪ ਨਹੀਂ ਸੁਣੀਦਾ। ਤੇ ਐ ਖੁਦਾ ਦੇਖ, ਮੇਰੇ ਵੀ ਕੱਪੜੇ ਪਾਟੇ ਪੁਰਾਣੇ ਪਏ ਐ, ਤੇ ਜਦੋਂ ਤੇਰਾ ਮਾਂ ਬਾਪ ਹੀ ਨਹੀਂ ਹੈ ਤੇ ਤੈਨੂੰ ਕਿਹਨੇ ਕੱਪੜੇ ਦੇਣੇ? ਇੱਦਾਂ ਮਨ ਦੇ ਵਿੱਚ ਪਿਆਰ ਧਾਰਨ ਕਰ ਰਿਹਾ ਸੀ। ਤੇ ਕਰਦਿਆਂ ਕਰਦਿਆਂ ਫਿਰ ਕਹਿੰਦਾ, ਪਰ ਖੁਦਾ ਮੈਂ ਤੇਰੇ ਨਾਲੋਂ ਚੰਗਾ, ਕਿਉਂਕਿ ਮੇਰੇ ਕੋਲ ਭੇਡਾਂ ਬੱਕਰੀਆਂ ਹਨ, ਤੇਰੇ ਕੋਲ ਹੈ ਨਹੀਂ। ਹਾਂ, ਜਦੋਂ ਤੂੰ ਕਿਤੇ ਆਵੇਂ ਮੇਰੇ ਕੋਲ ਤੇ ਮੈਂ ਚਾਹੁੰਦਾ ਕਿ ਤੈਨੂੰ ਮੈਂ ਇਹਨਾਂ ਬੱਕਰੀਆਂ ਦਾ ਦੁੱਧ ਪਿਆਇਆ ਕਰਾਂ। ਮੈਨੂੰ ਵੈਦਗੀ ਵੀ ਆਉਂਦੀ ਹੈ ਥੋੜ੍ਹੀ ਬਹੁਤੀ, ਕੋਈ ਸੱਟ ਲੱਗ ਜੇ, ਜ਼ਖਮ ਲੱਗ ਜੇ ਤੇਰੇ ਤੇ ਮੈਂ ਮਲ੍ਹਮ ਪੱਟੀ ਵੀ ਕਰ ਦਿਆ ਕਰੂੰ। ਉਹ ਐਸਾ ਪ੍ਰੇਮ ਕਰ ਰਿਹਾ ਸੀ। ਕਹਿੰਦੇ ਕਿ ਉਸ ਸਮੇਂ ਮੂਸਾ ਜੀ ਲਾਗੋਂ ਦੀ ਲੰਘ ਰਹੇ ਸਨ, ਪੈਗੰਬਰ ਹੋਏ ਐ। ਉਹਨਾਂ ਸੁਣ ਲਿਆ ਤੇ ਉਹਨਾਂ ਜਾ ਕੇ ਦੋ ਚਪੇੜਾਂ ਮਾਰ ਦਿੱਤੀਆਂ ਆਜੜੀ ਦੇ। ਉਹ ਆਜੜੀ ਬੜਾ ਰੋਇਆ, ਕਹਿਣ ਲੱਗੇ, ਰਹਿਣ ਦੇ ਖੁਦਾ, ਤੂੰ ਆਪਣੇ ਘਰ ਹੀ ਠੀਕ ਹੈ, ਮੈਂ ਆਪਣੇ ਘਰ ਠੀਕ ਹੈ। ਅਜੇ ਤਾਂ ਮੈਂ ਯਾਦ ਹੀ ਕੀਤਾ ਤੇ ਚਪੇੜਾਂ ਵੱਜ ਗਈਆਂ। ਜੇ ਕਿਤੇ ਤੂੰ ਮੇਰੇ ਘਰ ਵਿੱਚ ਆ ਜਾਂਦਾ ਤੇ ਫਿਰ ਪਤਾ ਨਹੀਂ ਕੀ ਕੁਝ ਹੋ ਜਾਣਾ ਸੀ। ਰਹਿਣ ਦੇ, ਆਪਾਂ ਇੱਥੇ ਭੇਡਾਂ ਬੱਕਰੀਆਂ ਚਾਰਦੇ ਠੀਕ ਹੈ। ਟੁੱਟ ਗਿਆ ਸੰਗਤ ਜੀ। ਹੁਣ ਮੂਸਾ ਜੀ ਗਏ ਐ, ਕੋਹੇ ਤੂਰ ਪਹਾੜ ਹੈ ਇੱਕ ਬੜਾ ਸੋਹਣਾ, ਉਸ ਪਹਾੜ ਦੇ ਕੋਲ ਬੈਠ ਕੇ ਤੇ ਖੁਦਾ ਦਾ ਜਲਵਾ ਦੇਖਿਆ ਕਰਦੇ ਸੀ, ਸੁਰਤ ਲਗਾਉਂਦੇ ਸੀ ਖੁਦਾ ਦੇ ਦੀਦਾਰਾਂ ਵਿੱਚ ਬੈਠੇ ਐ, ਸੁਰਤ ਹੀ ਨਾ ਲੱਗੀ, ਬੜੇ ਦੁਖੀ ਹੋ ਗਏ। ਹੁਣ ਜਦੋਂ ਕਿਸੇ ਸੰਗਤ ਜੀ ਜੁੜੇ ਹੋਏ ਦੀ ਕਿਤੇ ਸੁਰਤ ਨਾ ਜੁੜੇ, ਬੜਾ ਵਿਆਕੁਲ ਹੁੰਦਾ, ਐ ਮੇਲਦਾ ਜਿਵੇਂ ਸੱਪ ਦੀ ਮਣੀ ਗਵਾਚ ਜਾਵੇ ਜਾਂ ਮੱਛੀ ਪਾਣੀ ਤੋਂ ਬਾਹਰ ਆ ਜਾਵੇ, ਇਹੋ ਜਿਹੀ ਹਾਲਤ ਹੁੰਦੀ ਹੈ।
ਮੂਸਾ ਜੀ ਸੋਚਣ ਲੱਗੇ, ਗੱਲ ਕੀ ਬਣੀ? ਖੁਦਾ ਦੇ ਅੱਗੇ ਤਰਲਾ ਕੀਤਾ, ਆਕਾਸ਼ ਬਾਣੀ ਹੋਈ, ਐ ਮੂਸਾ, ਅੱਜ ਤੇਰੇ ਮੈਂ ਅੰਦਰ ਨਹੀਂ ਆਪਣਾ ਜਲਵਾ ਦਿਖਾਵਾਂਗਾ, ਤੈਨੂੰ ਨਹੀਂ ਅੱਜ ਆਪਣਾ ਪਿਆਰ, ਆਪਣੀ ਮਿਠਾਸ ਦੇਣੀ, ਕਿਉਂਕਿ ਤੂੰ ਅੱਜ ਇੱਕ ਮੇਰੇ ਬੜੇ ਹੀ ਪਿਆਰੇ ਜੁੜੇ ਹੋਏ ਨੂੰ ਤੋੜ ਕੇ ਆਇਆ ਹੈ। ਜਿਹੜਾ ਕਿਸੇ ਜੁੜੇ ਹੋਏ ਨੂੰ ਤੋੜ ਦੇਵੇ ਤੇ ਉਹ ਆਪ ਕਿਵੇਂ ਜੁੜ ਸਕਦਾ ਹੈ? ਕਹਿੰਦੇ ਜੀ ਉਹ ਆਜੜੀ ਦੀ ਗੱਲ ਤੁਸੀਂ ਕਰਦੇ ਐ, ਉਹ ਇੱਕ ਗਰੀਬ ਜਿਹਾ ਕੰਗਾਲ ਜਿਹਾ। ਕਹਿਣ ਲੱਗੇ ਤੇਰੀ ਨਜ਼ਰਾਂ ਵਿੱਚ ਉਹ ਗਰੀਬ ਕੰਗਾਲ ਸੀ, ਪਰ ਜਿੰਨੇ ਪਿਆਰ ਦੇ ਨਾਲ ਉਹ ਚੇਤੇ ਕਰ ਰਿਹਾ ਸੀ, ਇੰਨੇ ਪਿਆਰ ਨਾਲ ਤੂੰ ਵੀ ਕਦੀ ਚੇਤੇ ਨਹੀਂ ਕੀਤਾ। ਤੇ ਮੈਨੂੰ ਤਾਂ ਪਿਆਰ ਹੀ ਭਾਉਂਦਾ ਹੈ ਆਪਣੇ ਮੁਰੀਦਾਂ ਦਾ, ਪਿਆਰਿਆਂ ਦਾ, ਇਸ ਕਰਕੇ ਤੂੰ ਉਸ ਜੁੜੇ ਹੋਏ ਨੂੰ ਤੋੜ ਕੇ ਆਇਆ ਹੈ। ਤੋ ਇੱਦਾਂ ਸੰਗਤ ਜੀ, ਤੇ ਉਹ ਆਜੜੀ ਸੀ ਤੇ ਉਹਨੇ ਹੁਣ ਖੁਦਾ ਨੂੰ ਦੁੱਧ ਹੀ ਛਕਾਉਣ ਦੀ ਇੱਛਾ ਕਰ ਲਈ। ਧੰਨਾ ਭਗਤ ਜੀ ਸਨ, ਉਹ ਕਹਿੰਦੇ ਰੱਬਾ ਮੇਰੇ ਕੋਲ ਆ ਤੇ ਮੈਂ ਤੈਨੂੰ ਸਾਗ ਤੇ ਨਾਲ ਸਰ੍ਹੋਂ ਦਾ ਸਾਗ ਨਾਲ ਮੱਕੀ ਦੀ ਰੋਟੀ ਖਵਾਵਾਂ, ਲੱਸੀ ਪਿਆਵਾਂ। ਭਾਵ ਕਿ ਜਿੱਦਾਂ ਦਾ ਕੋਈ ਭਗਤ ਦੇ ਕੋਲ ਪ੍ਰਬੰਧ ਹੁੰਦਾ ਏ ਨਾ, ਉਹ ਉੱਦਾਂ ਹੀ ਸੋਚ ਲੈਂਦਾ ਕਿ ਮਹਾਰਾਜ ਤੁਸੀਂ ਮੇਰੇ ਕੋਲ ਆਓ ਤੇ ਮੈਂ ਹੁਣ ਫਿਰ ਆਹ ਤੁਹਾਡੇ ਨਾਲ ਕਰਾਂਗਾ। ਸੈਦਾ ਮਲਾਹ ਬੇੜੀ ਚਲਾਉਂਦਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਮਹਿਮਾ ਸੁਣੀ, ਸੁਣ ਕੇ ਕਹਿੰਦਾ ਮਹਾਰਾਜ ਤੁਸੀਂ ਮੇਰੇ ਕੋਲੇ ਆਓ ਕਿਤੇ ਤੇ ਮੈਂ ਬੇੜੀ 'ਚ ਬਿਠਾ ਕੇ ਤੁਹਾਨੂੰ ਸੈਰ ਕਰਾਵਾਂ। ਕੈਸਾ ਪ੍ਰੇਮ ਸੰਗਤ ਜੀ ਲੱਗ ਜਾਂਦਾ ਜਿਹਦੇ ਅੰਦਰ ਲੱਗ ਜਾਵੇ ਕਿਤੇ। ਤੋ ਕੀ ਹੋਇਆ ਕਿ ਗੁਰੂ ਸਾਹਿਬ ਅੰਤਰਜਾਮੀ ਹੈ, ਹੁਣ ਜਾਣਦੇ ਹੀ ਹੈ ਸਭ ਤਰ੍ਹਾਂ ਕਰਕੇ। ਇੱਕ ਦਿਨ ਫਿਰ ਮਹਾਰਾਜ ਜੀ ਆ ਗਏ। ਜਦੋਂ ਮਹਾਰਾਜ ਜੀ ਆ ਰਹੇ ਸਨ, ਜਿੱਥੇ ਦਰਿਆ ਦਾ ਘਾਟ ਸੀ, ਪੱਤਣ ਸੀ, ਬਹੁਤ ਸਾਰੀਆਂ ਕਈਆਂ ਨੇ ਸੋਹਣੀਆਂ ਸੋਹਣੀਆਂ ਬੇੜੀਆਂ ਰੱਖੀਆਂ ਸੀ। ਮਹਾਰਾਜ ਨੂੰ ਆਉਂਦਿਆਂ ਦੇਖ ਕੇ ਤੇ ਉਹਨਾਂ ਨੇ ਆਪੋ ਆਪਣੀਆਂ ਬੇੜੀਆਂ ਸਵਾਰੀਆਂ ਕਿ ਮਹਾਰਾਜ ਜੀ ਆਏ ਐ, ਸਾਡੀ ਬੇੜੀ ਵਿੱਚ ਬੈਠਣਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਹੁਣ ਬੈਠੇ ਉੱਥੇ ਉਤਰ ਕੇ ਘਾਟ 'ਤੇ ਤੇ ਵੇਖਦੇ ਨੇ ਤੇ ਮੱਥੇ 'ਤੇ ਹੱਥ ਜਿਹਾ ਰੱਖ ਕੇ ਦੂਰ ਦੇਖਿਆ ਤੇ ਇੱਕ ਪਾਸੇ ਸੈਦਾ ਮਲਾਹ ਵੀ ਸੰਗਤ ਜੀ ਬੈਠਾ ਹੋਇਆ ਸੀ। ਉਹਦੀ ਬੇੜੀ ਵੀ ਕੋਈ ਬਹੁਤੀ ਜ਼ਿਆਦਾ ਵਧੀਆ ਨਹੀਂ ਸੀ। ਹੁਣ ਉਹਨੇ ਕਦੀ ਗੁਰੂ ਗੋਬਿੰਦ ਸਿੰਘ ਜੀ ਦਾ ਦਰਸ਼ਨ ਕੀਤਾ ਨਹੀਂ ਸੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਰੇ ਬੇੜੀਆਂ ਵਾਲਿਆਂ ਦੇ ਲਾਗੋਂ ਦੀ ਲੰਘਦੇ ਗਏ। ਹਰੇਕ ਬੰਦਾ ਆਖੇ ਮਹਾਰਾਜ ਮੇਰੀ ਬੇੜੀ ਵਿੱਚ ਬੈਠੋ, ਇੱਧਰ ਬੈਠੋ। ਉਹਨਾਂ ਨੂੰ ਇਹ ਸੀ ਇੱਛਾ ਕਿ ਚਲੋ ਚਾਰ ਪੈਸੇ ਆਉਣਗੇ, ਕੋਈ ਰਾਜੇ ਮਹਾਰਾਜੇ ਲੱਗਦੇ ਐ, ਗੁਰੂ ਸਾਹਿਬ ਨੇ। ਮਹਾਰਾਜ ਜੀ ਸਾਰੀਆਂ ਸੋਹਣੀਆਂ ਸੋਹਣੀਆਂ ਬੇੜੀਆਂ ਨੂੰ ਛੱਡ ਕੇ ਜਿੱਥੇ ਸੈਦੇ ਮਲਾਹ ਦੀ ਬੇੜੀ ਸੀ, ਕੋਈ ਬਹੁਤੀ ਜ਼ਿਆਦਾ ਵਧੀਆ ਨਹੀਂ ਸੀ, ਸਤਿਗੁਰੂ ਜੀ ਉਹਦੇ ਕੋਲੇ ਚਲੇ ਗਏ।
ਤੇ ਸੈਦਾ ਵੇਖ ਕੇ ਸੰਗਤ ਜੀ ਇੱਕਦਮ ਉੱਠਿਆ। ਬੜਾ ਨੂਰਾਨੀ ਚਿਹਰਾ ਮਹਾਰਾਜ ਜੀ ਦਾ, ਬੜਾ ਤੇਜ ਪ੍ਰਕਾਸ਼ ਪਵੇ, ਝੱਲਿਆ ਨਾ ਕਿਸੇ ਕੋਲੋਂ ਜਾਵੇ। ਫਿਰ ਪਾਤਸ਼ਾਹਾਂ ਵਰਗੀ ਠਾਠ ਬਾਠ ਹੈ, ਬੜੇ 8-8 ਫੁੱਟ ਲੰਮੇ ਸੂਰਬੀਰ ਯੋਧੇ ਮਹਾਰਾਜ ਜੀ ਦੇ ਨਾਲ ਹਨ, ਸ਼ਸਤਰਧਾਰੀ ਨੇ ਸਤਿਗੁਰੂ ਜੀ ਆਪ। ਇਹੋ ਜਿਹਾ ਸੋਹਣਾ ਚਿਹਰਾ ਤੇ ਬੜਾ ਪ੍ਰਭਾਵ ਦੇਖ ਕੇ ਬਹੁਤ ਹੀ ਪ੍ਰਭਾਵਿਤ ਹੋਇਆ। ਹੱਥ ਜੁੜ ਗਏ ਆਪਣੇ ਆਪ ਹੀ। ਮਹਾਰਾਜ ਜੀ ਕਹਿੰਦੇ, ਅਸੀਂ ਦਰਿਆ ਤੋਂ ਪਾਰ ਜਾਣਾ, ਕੀ ਤੂੰ ਸਾਨੂੰ ਆਪਣੀ ਬੇੜੀ ਵਿੱਚ ਬਿਠਾ ਕੇ ਸੈਰ ਕਰਾਏਂਗਾ, ਪਾਰ ਕਰਾਏਂਗਾ? ਕਹਿਣ ਲੱਗਾ, ਮਹਾਰਾਜ, ਮੇਰੇ ਧੰਨ ਭਾਗ। ਮਹਾਰਾਜ ਜੀ ਬੈਠਣ ਲੱਗੇ ਬੇੜੀ ਵਿੱਚ। ਪੁੱਛ ਲਿਆ ਆਸੇ-ਪਾਸੇ ਜਿਹੜੇ ਨਾਲ ਸਨ ਸਿੰਘ, ਭਾਈ ਇਹ ਕੌਣ ਹੈ? ਉਹਨਾਂ ਦੱਸ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹਨ। ਸੈਦੇ ਦੀਆਂ ਅੱਖਾਂ ਵਿੱਚ ਸੰਗਤ ਜੀ ਜਲ ਭਰ ਆਇਆ। ਜਿਨ੍ਹਾਂ ਨੂੰ ਰਾਤ ਦਿਨ ਚੇਤੇ ਕਰ ਰਿਹਾ ਸੀ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਦੀ ਬੇੜੀ ਵਿੱਚ ਆ ਕੇ ਬਹਿ ਗਏ। ਉਸ ਸਮੇਂ ਕੋਈ ਸੰਗਤ ਜੀ ਗੱਲ ਰਹਿ ਨਾ ਬਾਕੀ ਗਈ, ਅਸਤ ਵਿਅਸਤ ਹੀ ਬਾਣੀ ਹੋ ਗਈ। ਕਿਉਂਕਿ ਜਿਹਨੂੰ ਕਿਸੇ ਨੂੰ ਆਪਾਂ ਕਦੇ ਚੇਤੇ ਕਰਦੇ ਰਹੀਏ ਬਹੁਤ ਵਾਰ, ਉਹ ਅਚਾਨਕ ਹੀ ਸਾਨੂੰ ਆ ਕੇ ਮਿਲ ਜਾਵੇ, ਤਾਂ ਫਿਰ ਉਹ ਉਸ ਸਮੇਂ ਗੱਲ ਕਹਿਣ ਕਥਨ ਤੋਂ ਪਰੇ ਹੋ ਜਾਂਦੀ ਹੈ। ਸੈਦਾ ਮਲਾਹ ਰਾਤ ਦਿਨ ਚੇਤੇ ਕਰੇ, ਮਹਾਰਾਜ ਆਓ, ਤੇ ਗੁਰੂ ਸਾਹਿਬ ਅੰਤਰਜਾਮੀ ਉਹਦੇ ਦਿਲ ਦੀ ਭਾਵਨਾ ਪੂਰੀ ਕਰਨ ਵਾਸਤੇ ਉਹਦੇ ਕੋਲੇ ਚਲੇ ਗਏ, ਬਹਿ ਗਏ ਮਹਾਰਾਜ ਜੀ ਕੋਲੇ ਬੇੜੀ 'ਚ। ਹੁਣ ਬੇੜੀ 'ਚ ਬੈਠੇ ਐ ਸੈਦਾ ਮਲਾਹ ਸੰਗਤ ਜੀ ਕੰਬਦਾ ਕੰਬਦਾ ਚੜ੍ਹ ਗਿਆ। ਕੁਝ ਪਤਾ ਨਾ ਲੱਗੇ ਕੀ ਕਰਨਾ ਕੀ ਨਹੀਂ ਕਰਨਾ। ਛੋਟੀ ਜਿਹੀ ਕੋਈ ਚਾਦਰ ਸੀ, ਉਹ ਵਿਛਾ ਦਿੱਤੀ ਇੱਕ ਪਾਸੇ, ਮਹਾਰਾਜ ਨੂੰ ਬਿਠਾ ਲਿਆ। ਹੁਣ ਮਲਾਹਾਂ ਨੇ ਕੀ ਕਰਨਾ ਹੁੰਦਾ ਸੰਗਤ ਜੀ ਕਿ ਬੇੜੀ ਦੇ ਵਿੱਚ ਬਹਿ ਕੇ ਤੇ ਅਗਲੇ ਪਾਸੇ ਨੂੰ ਮੂੰਹ ਕਰਕੇ ਤੇ ਪਿੱਛੇ ਨੂੰ ਚੱਪੂ ਮਾਰਨੇ ਹੁੰਦੇ ਨੇ। ਤੇ ਜਿੱਧਰ ਮਹਾਰਾਜ ਜੀ ਬੈਠੇ ਸੀ, ਸੈਦੇ ਨੇ ਕਿਹਾ ਕਿ ਮੈਂ ਹੁਣ ਗੁਰੂ ਸਾਹਿਬ ਜੀ ਨੂੰ ਰਾਤ ਦਿਨ ਤਾਂ ਚੇਤੇ ਕਰਦਾ ਸੀ, ਜੇ ਮੈਂ ਇਹਨਾਂ ਵੱਲ ਪਿੱਠ ਕਰ ਲਈ ਤੇ ਫਿਰ ਮੇਰੇ ਵਾਸਤੇ ਚੰਗੀ ਬਾਤ ਨਹੀਂ ਹੋਣੀ। ਉਹ ਸੰਗਤ ਜੀ ਗੁਰੂ ਜੀ ਵੱਲ ਹੀ ਮੂੰਹ ਕਰਕੇ ਬਹਿ ਗਿਆ ਕਿ ਜਿੰਨਾ ਚਿਰ ਬੇੜੀ ਵਿੱਚ ਬਹਿਣੇ ਐ, ਓਨਾ ਚਿਰ ਮੈਂ ਹੁਣ ਇਹਨਾਂ ਦੇ ਦਰਸ਼ਨ ਕਰਾਂ ਰੱਜ ਰੱਜ ਕੇ। ਪੁੱਠੇ ਹੀ ਚੱਪੂ ਮਾਰੀ ਗਿਆ, ਬੇੜੀ ਆਪਣੇ ਆਪ ਹੀ ਸਿੱਧੀ ਚੱਲਦੀ ਗਈ। ਗੁਰੂ ਸਾਹਿਬ ਜੀ ਵੱਲ ਹੀ ਵੇਖਦਾ ਰਿਹਾ। ਬਾਕੀ ਦੇ ਸਿੰਘ ਵੀ ਹੋਰ ਬੇੜੀਆਂ ਵਿੱਚ ਬੈਠ ਕੇ ਸੰਗਤ ਜੀ ਪਾਰ ਹੋਏ। ਸਾਰੇ ਦੇਖ ਰਹੇ ਸਨ ਕਿੰਨੇ ਪਿਆਰ ਦੇ ਨਾਲ ਇਹ ਸੈਦਾ ਮਲਾਹ ਗੁਰੂ ਸਾਹਿਬ ਜੀ ਨੂੰ ਪਾਰ ਕਰ ਰਿਹਾ ਸੀ, ਬੇੜੀ ਵਿੱਚ ਬਿਠਾ ਕੇ ਸੇਵਾ ਕਰ ਰਿਹਾ ਸੀ ਗੁਰੂ ਜੀ ਦੀ। ਸਾਰੇ ਸਿੱਖ ਵੀ, ਸਿੰਘ ਵੀ ਮਨ ਵਿੱਚ ਸੋਚ ਰਹੇ ਹੈ ਕਿ ਵਾਕਈ ਕੋਈ ਗੁਰੂ ਦਾ ਪ੍ਰੇਮੀ ਹੈ ਇਹ ਤਾਂ, ਜਿਹਦੀ ਭਾਵਨਾ ਪੂਰੀ ਕਰਨ ਵਾਸਤੇ ਗੁਰੂ ਅੰਤਰਜਾਮੀ ਹੈ ਤੇ ਇਹਦੀ ਟੁੱਟੀ ਜਿਹੀ ਬੇੜੀ ਵਿੱਚ ਆ ਕੇ ਬਹਿ ਗਏ ਹੈ। ਸੋ ਕਰਦਿਆਂ ਕਰਾਉਂਦਿਆਂ ਸੰਗਤ ਜੀ ਉਹ ਕੁਝ ਪਿਆਰ ਦੇ ਲਮਹਾ ਜਿਹੜੇ ਕੁਝ ਬਿਆਨ ਹੀ ਨਹੀਂ ਕੀਤੇ ਜਾ ਸਕਦੇ ਕਿ ਕਿੰਨਾ ਕੁ ਪਿਆਰ ਗੁਰੂ ਸਾਹਿਬ ਜੀ ਦੇ ਨਾਲ ਉਹਨੇ ਕੀਤਾ।
ਪਾਰ ਹੋਏ, ਸਿੰਘ ਸਾਰੇ ਕੋਲੇ ਆ ਗਏ ਤੇ ਮਹਾਰਾਜ ਜੀ ਕਹਿੰਦੇ, ਦੱਸ ਭਈ ਮਲਾਹਾ, ਕਿੰਨੇ ਤੇਰੇ ਪੈਸੇ ਬਣੇ, ਤੈਨੂੰ ਪੈਸੇ ਦੇ ਦੇਈਏ। ਕਹਿਣ ਲੱਗਾ, ਮਹਾਰਾਜ ਨਹੀਂ ਨਹੀਂ, ਪੈਸੇ ਦੀ ਤਾਂ ਕੋਈ ਗੱਲ ਹੀ ਨਹੀਂ ਹੈ, ਤੁਹਾਡੇ ਤੇ ਮੇਰੇ ਵਿੱਚ ਫਰਕ ਕੀ ਰਹਿ ਗਿਆ? ਜਦੋਂ ਇੰਨੀ ਗੱਲ ਕਹੀ, ਸਿੰਘ ਸਾਰੇ ਦੇਖਣ ਲੱਗੇ, ਛੋਟਾ ਜਿਹਾ ਗਰੀਬੜਾ ਜਿਹਾ ਮਲਾਹ ਹੈ, ਏਡੇ ਵੱਡੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿ ਰਿਹਾ ਕਿ ਤੁਹਾਡੇ ਤੇ ਮੇਰੇ 'ਚ ਫਰਕ ਕੋਈ ਨਹੀਂ। ਤੇ ਮਹਾਰਾਜ ਜੀ ਬੜੇ ਖੁਸ਼ ਹੋਏ, ਕਹਿਣ ਲੱਗੇ, ਅੱਛਾ ਭਾਈ, ਐਸੀ ਤੇਰੀ ਅਵਸਥਾ ਬਣ ਗਈ ਕਿ ਹੁਣ ਤੈਨੂੰ ਮੇਰੇ ਤੇ ਤੇਰੇ ਵਿੱਚ ਕੋਈ ਫਰਕ ਨਹੀਂ ਦੱਸਦਾ। ਕਹਿਣ ਲੱਗੇ, ਹਾਂ ਮਹਾਰਾਜ, ਤੁਹਾਡੇ ਤੇ ਮੇਰੇ ਵਿੱਚ ਹੁਣ ਫਰਕ ਕੋਈ ਨਹੀਂ ਰਹਿ ਗਿਆ। ਜਿਵੇਂ ਰਵਿਦਾਸ ਸਾਹਿਬ ਜੀ ਨੂੰ ਪਰਮਾਤਮਾ ਨੇ ਪੁੱਛਿਆ ਸੀ ਕਿ ਤੂੰ ਕੌਣ ਹੈ? ਮਹਾਰਾਜ ਜੀ, ਉਹ ਰਵਿਦਾਸ ਸਾਹਿਬ ਜੀ ਕਹਿਣ ਲੱਗੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਐ ਭਗਵਾਨ ਜੀ, ਤੇਰੇ ਵਿੱਚ ਤੇ ਮੇਰੇ ਵਿੱਚ, ਮੇਰੇ ਵਿੱਚ ਤੇ ਤੇਰੇ ਵਿੱਚ ਕਿਹੋ ਜਿਹਾ ਫਰਕ ਰਹਿ ਗਿਆ ਹੈ? ਕਨਕ ਕਟਕ ਜਲ ਤਰੰਗ ਜੈਸਾ। ਬਸ ਜਿਵੇਂ ਇੰਨਾ ਕੁ ਫਰਕ ਹੈ ਕਿ ਜਿਵੇਂ ਸੋਨੇ ਦੇ ਗਹਿਣੇ ਬਣ ਜਾਂਦੇ ਨੇ ਤੇ ਪਾਣੀ ਦੀਆਂ ਲਹਿਰਾਂ ਬਣ ਜਾਂਦੀਆਂ। ਸੋਨੇ ਦੇ ਗਹਿਣੇ ਬਣ ਕੇ ਵੀ ਸੋਨਾ ਹੀ ਹੈ, ਪਾਣੀ ਲਹਿਰਾਂ ਬਣ ਕੇ ਵੀ ਪਾਣੀ ਹੀ ਹੈ। ਇੰਨਾ ਕੁ ਤੇਰੇ ਤੇ ਮੇਰੇ ਵਿੱਚ ਫਰਕ ਹੈ। ਇਹ ਮਿੱਤਰਤਾ ਭਾਵ ਇੱਕ ਭਗਤੀ ਹੈ ਇਹ ਵੀ, ਜੋ ਗੁਰੂ ਨੂੰ ਐਸਾ ਮਿੱਤਰ ਬਣਾ ਲੈਣਾ ਆਪਣਾ। ਸੈਦਾ ਕਹਿਣ ਲੱਗਾ, ਮਹਾਰਾਜ, ਤੁਹਾਡੇ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਹੈ। ਸਿੰਘ ਥੋੜ੍ਹੇ ਜਿਹੇ ਗੁੱਸੇ ਦੇ ਵਿੱਚ ਆਏ ਕਿ ਲੈ, ਗਰੀਬੜਾ ਜਿਹਾ ਮਲਾਹ ਗੁਰੂ ਜੀ ਦੇ ਨਾਲ ਆਪਣੀ ਤੁਲਨਾ ਕਰ ਰਿਹਾ ਹੈ। ਮਹਾਰਾਜ ਜੀ ਕਹਿਣ ਲੱਗੇ, ਸੈਦੇ ਦੱਸ ਸਾਂ ਕਿ ਕਿਵੇਂ ਤੇਰੇ ਮੇਰੇ ਵਿੱਚ ਫਰਕ ਕੋਈ ਨਹੀਂ? ਮਹਾਰਾਜ ਦੇਖ ਲਓ, ਆਹ ਇੱਕ ਦਰਿਆ ਹੈ, ਅੱਜ ਤੁਸੀਂ ਮੇਰੇ ਘਾਟ ਤੇ ਆਏ ਜੇ ਤੇ ਮੇਰੀ ਬੇੜੀ ਵਿੱਚ ਬੈਠੇ ਤੇ ਤੁਹਾਨੂੰ ਮੈਂ ਦਰਿਆ ਤੋਂ ਪਾਰ ਕੀਤਾ ਹੈ। ਕੱਲ੍ਹ ਨੂੰ ਸੱਚੇ ਪਾਤਸ਼ਾਹ ਜਦੋਂ ਮੈਂ ਤੇਰੇ ਦਰਿਆ ਤੇ ਆਵਾਂ, ਆਹ ਸੰਸਾਰ ਦਰਿਆ ਹੈ, ਤੇਰੇ ਘਾਟ ਤੇ ਆਵਾਂ, ਤੇਰੀ ਸ਼ਰਨ ਵਿੱਚ ਆਵਾਂ, ਤੇ ਤੂੰ ਮੈਨੂੰ ਪਾਰ ਲਾ ਦੇਈਂ। ਤੂੰ ਵੀ ਪਾਰ ਲਾਉਣ ਵਾਲਾ ਤੇ ਮੈਂ ਵੀ ਪਾਰ ਲਾਉਣ ਵਾਲਾ ਹਾਂ। ਫਰਕ ਬਸ ਇੰਨਾ ਕਿ ਮੈਂ ਛੋਟੇ ਜਿਹੇ ਦਰਿਆ ਤੋਂ ਪਾਰ ਲਾਉਣਾ ਤੇ ਤੂੰ ਆਹ ਸੰਸਾਰ ਸਮੁੰਦਰ ਤੋਂ ਪਾਰ ਕਰਨ ਵਾਲਾ ਹੈ। ਜਦੋਂ ਮੈਂ ਤੇਰੇ ਦਰ ਤੇ ਆਵਾਂ ਤਾਂ ਮੈਨੂੰ ਪਾਰ ਕਰ ਦੇਈਂ। ਮਹਾਰਾਜ ਜੀ ਬਹੁਤ ਖੁਸ਼ ਹੋਏ, ਉਹਨੂੰ ਗਲ ਨਾਲ ਲਾਇਆ, ਬੜਾ ਪ੍ਰੇਮ ਦਿੱਤਾ ਸੱਚੇ ਪਾਤਸ਼ਾਹ ਜੀ ਨੇ। ਇੱਦਾਂ ਇਹ ਮਿੱਤਰਤਾ ਭਾਵ ਹੈ। ਜਿਵੇਂ ਸੁਦਾਮੇ ਜੀ ਨੇ ਕ੍ਰਿਸ਼ਨ ਜੀ ਨਾਲ ਮਿੱਤਰਤਾ ਭਾਵ ਕੀਤਾ ਸੀ, ਇਹ ਵੀ ਇੱਕ ਭਗਤੀ ਹੈ। ਦਾਸਾ ਸਖਪਨ ਬੰਦਨਾ, ਜੋ ਆਪਣੇ ਇਸ਼ਟ ਨੂੰ ਸੰਗਤ ਜੀ ਬੰਦਨਾ ਕਰਨੀ, ਨਮਸਕਾਰ ਕਰਨੀ ਹੈ, ਆਪਾਂ ਮੱਥਾ ਟੇਕਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਇਹ ਵੀ ਇੱਕ ਭਗਤੀ ਹੈ।
ਫਿਰ ਸਰਬ ਨਿਵੇਦਨ, ਆਪਣਾ ਆਪ ਸਾਰਾ ਕੁਝ ਹੀ ਗੁਰੂ ਨੂੰ ਅਰਪਣ ਕਰ ਦੇਣਾ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਐ ਪਾਈਐ। ਇੱਦਾਂ ਇਹ ਨੌ ਪ੍ਰਕਾਰ ਦੀ ਭਗਤੀ ਮੰਨੀ ਹੋਈ ਹੈ। 10ਵੀਂ ਪ੍ਰੇਮਾ ਤੇ 11ਵੀਂ ਪਰਾ ਭਗਤੀ ਹੈ। ਇੱਦਾਂ 11 ਕਿਸਮ ਦੀ ਭਗਤੀ ਵੀ ਮੰਨੀ ਜਾਂਦੀ ਹੈ। ਤੋ ਮਹਾਰਾਜ ਜੀ ਇੱਥੇ ਦੱਸ ਰਹੇ ਕਿ ਐ ਮੇਰੇ ਪ੍ਰਮਾਤਮਾ ਜੀ, ਜਾਂ ਹੇ ਗੁਰਸਿੱਖੋ, ਅਸੀਂ ਰਾਤ ਦਿਨ ਉਸ ਪਰਮਾਤਮਾ ਦੀ ਖਿਨ ਖਿਨ ਕਾਲ ਵਿੱਚ ਭਗਤੀ ਕਰ ਰਹੇ ਹਾਂ। ਇਹ ਸਾਰੇ ਤਰ੍ਹਾਂ ਦੀ ਉਹ ਭਗਤੀ ਕਰ ਰਹੇ ਹਾਂ।